ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਨ ਕਬਹੂ ਝੂਰੀਐ। ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ। ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਨੀਐ। ਸਤਿਗੁਰ ਹੋਏ ਦਿਆਲ ਤਾਂ ਜਮ ਕਾ ਡਰ ਕਿਆ। ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ। ਸਤਿਗੁਰ ਹੋਏ ਦਿਆਲ ਤਾਂ ਨਵ ਨਿਧ ਪਾਈਐ। ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈਐ। ਵਾਹਿਗੁਰੂ।
ਸ਼ਲੋਕ ਮਹਲਾ ਤੀਜਾ। ਭਰਮ ਭੁਲਾਈ ਸਭ ਜਗ ਫੀਰੀ, ਹਾਵੀ ਹੋਈ ਭਾਲ। ਸੋ ਸੋ ਸ਼ੈ ਸ਼ਾਂਤ ਨਾ ਦੇਵਈ, ਕਿਆ ਚੱਲੈ ਤਿਸ ਨਾਲ। ਧੰਨ ਧੰਨ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੀ ਇਹ Ramkali ki var. ਆਓ ਅੱਜ ਇਸ ਦੀ ਤੀਸਰੀ ਪੌੜੀ ਅਤੇ ਉਸ ਦੇ ਨਾਲ ਜੋ ਸ਼ਲੋਕ ਦੋ ਗੁਰੂ ਅਮਰਦਾਸ ਜੀ ਦੇ ਹੀ ਹਨ, ਉਹਨਾਂ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਕਹਿ ਰਹੇ ਹਨ, ਸ਼ਲੋਕ ਮਹਲਾ ਤੀਜਾ। ਭਰਮ ਭੁਲਾਈ ਸਭ ਜਗ ਫੇਰੀ, ਹਾਵੀ ਹੋਈ ਭਾਲ।
ਭਰਮਾਂ ਦੇ ਵਿੱਚ ਪੈ ਕੇ, ਭੁਲਾਈ ਭੁੱਲ ਕੇ ਮੈਂ ਸਾਰੇ ਜੱਗ ਦੇ ਵਿੱਚ ਫਿਰ ਕੇ ਉਸ ਪਰਮੇਸ਼ਰ ਦੀ ਭਾਲ ਕੀਤੀ, ਪਰ ਇਸ ਤਰ੍ਹਾਂ ਘੁੰਮ ਘੁੰਮ ਕੇ ਮੈਂ ਵਿਆਕੁਲ ਹੋ ਗਈ। ਹਾਵੀ ਵਿਆਕੁਲ ਹੋ ਜਾਣਾ, ਕਮਲੀ ਹੋ ਜਾਣਾ, ਆਪਣੇ ਆਪ ਦੀ ਸੁਰਤ ਨਾ ਰਹਿਣਾ। ਮੈਂ ਜੰਗਲ ਜੰਗਲ ਉਸ ਪਰਮਾਤਮਾ ਨੂੰ ਲੱਭਦੀ ਰਹੀ, ਸਾਰੇ ਧਰਤੀ ਦਾ ਭਰਮਣ ਕੀਤਾ, ਪਰ ਉਹ ਪਰਮਾਤਮਾ ਨਾ ਮਿਲਿਆ ਅਤੇ ਮੈਂ ਵਿਆਕੁਲ ਹੋ ਕੇ ਘੁੰਮਦੀ ਰਹੀ। ਹਾਵੀ ਹੋਈ ਭਾਲ, ਵਿਆਕੁਲ ਹੋ ਕੇ ਉਸ ਪਰਮਾਤਮਾ ਦੀ ਭਾਲ ਕਰਦੀ ਰਹੀ। ਸੋ ਸ਼ੈ ਸ਼ਾਂਤ ਨਾ ਦੇਵਈ, ਕਿਆ ਚੱਲੈ ਤਿਸ ਨਾਲ। ਭਰਮ ਦੇ ਵਿੱਚ ਪੈ ਕੇ ਭੁੱਲੀ ਹੋਈ ਸਾਰੇ ਜੱਗ ਦੇ ਵਿੱਚ ਉਸ ਪਰਮਾਤਮਾ ਨੂੰ ਭਾਲਦੀ ਫਿਰੀ, ਉਹ ਪਰਮਾਤਮਾ ਨਾ ਮਿਲਿਆ, ਨਾ ਹੀ ਮੇਰੇ ਅੰਦਰ ਉਹ ਸ਼ਾਂਤ ਆਈ, ਕਿਉਂਕਿ ਉਹ ਸ਼ਾਂਤੀ ਵੀ ਉਸ ਪਰਮਾਤਮਾ ਨੇ ਹੀ ਦੇਣੀ ਸੀ, ਆਤਮਿਕ ਅਡੋਲਤਾ ਉਹ ਵੀ ਉਸ ਪਰਮਾਤਮਾ ਨੇ ਹੀ ਦੇਣੀ ਸੀ। ਸੋ ਸ਼ੈ ਸ਼ਾਂਤ ਨਾ ਦੇਵਈ, ਉਸ ਪਰਮਾਤਮਾ ਨੇ ਮੇਰੇ ਅੰਦਰ ਸ਼ਾਂਤੀ ਨਾ ਦਿੱਤੀ, ਆਤਮਿਕ ਅਡੋਲਤਾ ਨਾ ਪੈਦਾ ਕੀਤੀ। ਕਿਆ ਚੱਲੈ ਤਿਸ ਨਾਲ, ਉਸ ਪਰਮਾਤਮਾ ਦੇ ਨਾਲ ਕੀ ਜ਼ੋਰ ਚੱਲ ਸਕਦਾ ਹੈ। ਗੁਰ ਪ੍ਰਸਾਦੀ ਹਰ ਧਿਆਈਐ, ਅੰਤਰ ਰਖੀਐ ਉਰ ਧਾਰ। ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਕਹਿ ਰਹੇ ਹਨ ਕਿ ਬਜਾਏ ਉਸ ਨੂੰ ਸਾਰੇ ਜੱਗ ਦੇ ਵਿੱਚ ਭਾਲਦੇ ਫਿਰੀਏ, ਉਸ ਨੂੰ ਤਾਂ ਗੁਰੂ ਦੀ ਕਿਰਪਾ ਦੇ ਨਾਲ ਹੀ ਸਿਮਰਿਆ ਜਾ ਸਕਦਾ ਹੈ। ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਦੇ ਨਾਲ ਹਰ ਧਿਆਈਐ, ਉਸ ਪਰਮਾਤਮਾ ਨੂੰ ਧਿਆਇਆ ਜਾ ਸਕਦਾ ਹੈ।
ਅੰਤਰ ਰਖੀਐ ਉਰ ਧਾਰ। ਗੁਰੂ ਦੀ ਕਿਰਪਾ ਦੇ ਦੁਆਰਾ ਹੀ ਉਸ ਪਰਮਾਤਮਾ ਨੂੰ ਆਪਣੇ ਹਿਰਦੇ ਦੇ ਵਿੱਚ ਟਿਕਾਇਆ ਜਾ ਸਕਦਾ ਹੈ। ਸਾਰੇ ਜੱਗ ਦੇ ਵਿੱਚ ਭਾਵੇਂ ਘੁੰਮ ਲਈਏ, ਕਿਸੇ ਤਰ੍ਹਾਂ ਵੀ ਉਸ ਦੀ ਪ੍ਰਾਪਤੀ ਨਹੀਂ, ਕਿਸੇ ਤਰ੍ਹਾਂ ਵੀ ਆਪਣੇ ਹਿਰਦੇ ਵਿੱਚ ਇਸ ਤਰ੍ਹਾਂ ਸ਼ਾਂਤੀ ਦੀ ਪ੍ਰਾਪਤੀ ਨਹੀਂ ਹੁੰਦੀ। ਗੁਰੂ ਦੀ ਮਿਹਰ ਸਦਕਾ, ਗੁਰੂ ਦੀ ਕਿਰਪਾ ਸਦਕਾ ਉਸ ਹਰੀ ਦਾ ਜੇ simran ਕੀਤਾ ਜਾ ਸਕੇ, ਉਸ ਨੂੰ ਧਿਆਇਆ ਜਾ ਸਕੇ, ਫਿਰ ਅੰਤਰ ਰਖੀਐ ਉਰ ਧਾਰ। ਗੁਰੂ ਦੀ ਕਿਰਪਾ ਦੁਆਰਾ ਹੀ ਉਸ ਵਾਹਿਗੁਰੂ ਨੂੰ ਧਿਆਇਆ ਜਾ ਸਕਦਾ ਹੈ ਅਤੇ ਆਪਣੇ ਅੰਤਰ, ਆਪਣੇ ਹਿਰਦੇ ਦੇ ਵਿੱਚ ਉਸ ਵਾਹਿਗੁਰੂ ਨੂੰ ਸਮਾਇਆ ਜਾ ਸਕਦਾ ਹੈ, ਟਿਕਾਇਆ ਜਾ ਸਕਦਾ ਹੈ। ਗੁਰੂ ਦੀ ਕਿਰਪਾ ਦੇ ਨਾਲ ਹੀ ਉਸ ਦੀ ਪ੍ਰਾਪਤੀ ਹੈ। ਨਾਨਕ ਘਰ ਬੈਠਿਆਂ ਸ਼ਹਿ ਪਾਇਆ, ਸ਼ਹਿ ਪਾਇਆ, ਜਾਂ ਕਿਰਪਾ ਕੀਤੀ ਕਰਤਾਰ। ਜਦੋਂ ਉਸ ਵਾਹਿਗੁਰੂ ਨੇ ਕਿਰਪਾ ਕੀਤੀ, ਇਹ ਸਤਿਗੁਰੂ ਜੀ ਗੁਰੂ ਅਮਰਦਾਸ ਜੀ ਕਹਿ ਰਹੇ ਹਨ, ਤੀਸਰੇ ਨਾਨਕ, ਹੇ ਨਾਨਕ, ਜਦੋਂ ਉਸ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ, ਉਸ ਕਰਤਾਰ ਦੀ ਕਿਰਪਾ ਹੁੰਦੀ ਹੈ, ਫਿਰ ਉਹ ਗੁਰੂ ਦੀ ਨਾਲ ਮੇਲ ਕਰਾਂਦਾ ਹੈ। ਫਿਰ ਗੁਰੂ ਦੀ ਮਿਹਰ ਦੇ ਸਦਕਾ ਘਰ ਬੈਠਿਆਂ ਸ਼ਹਿ ਪਾਇਆ, ਉਹ ਜੋ ਖਸਮ ਹੈ, ਮਾਲਕ ਹੈ, ਉਹ ਘਰ ਬੈਠਿਆਂ ਹੀ ਉਸ ਦੀ ਪ੍ਰਾਪਤੀ ਹੋ ਜਾਂਦੀ ਹੈ। ਜਦੋਂ ਉਹ ਕਰਤਾਰ ਕਿਰਪਾ ਕਰਦਾ ਹੈ, ਕਿਰਪਾ ਕਰਕੇ ਗੁਰੂ ਦੇ ਨਾਲ ਮਿਲਾਉਂਦਾ ਹੈ, ਫਿਰ ਘਰ ਬੈਠਿਆਂ ਹੀ ਉਸ ਵਾਹਿਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ। ਸ਼ਹੁ ਪਾਇਆ, ਉਹ ਪਰਮਾਤਮਾ, ਉਹ ਮਾਲਕ ਜੋ ਸਾਰਿਆਂ ਦਾ ਖਸਮ ਹੈ, ਉਸ ਦੀ ਪ੍ਰਾਪਤੀ ਹੋ ਜਾਂਦੀ ਹੈ। ਜਿਤਨਾ ਮਰਜ਼ੀ ਜੱਗ ਦੇ ਵਿੱਚ ਭਰਮਣ ਕਰ ਲਿਆ ਜਾਵੇ, ਤੀਰਥਾਂ ਤੇ ਭਰਮਣ ਕਰ ਲਿਆ ਜਾਵੇ, ਸਾਰੀ ਧਰਤੀ ਦਾ ਭਰਮਣ ਕਰ ਲਿਆ ਜਾਵੇ, ਉਹ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਪ੍ਰਾਪਤੀ ਹੁੰਦੀ ਹੈ ਜਦੋਂ ਗੁਰੂ ਦੀ ਕਿਰਪਾ ਦੁਆਰਾ ਉਸ ਦਾ simran ਕਰੀਏ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜ ਕੇ ਉਸ ਦਾ simran ਕਰੀਏ, ਗੁਰੂ ਦੀ ਬਖਸ਼ੀ ਦੀ ਹੋਈ ਬਾਣੀ ਦੇ ਨਾਲ ਉਸ ਵਾਹਿਗੁਰੂ ਦੇ ਗੁਣ ਗਾਈਏ, ਫਿਰ ਉਸ ਵਾਹਿਗੁਰੂ ਦੀ ਪ੍ਰਾਪਤੀ ਘਰ ਬੈਠਿਆਂ ਹੀ ਹੋ ਸਕਦੀ ਹੈ। ਧੰਦਾ ਮਹੱਲਾ ਤੀਜਾ। ਧੰਦਾ ਧਾਵਤ ਦਿਨ ਗਿਆ ਰੈਣ ਗਵਾਈ ਸੋਏ। ਜੋ ਮਨੁੱਖ ਆਪਣੇ ਮਨ ਦੇ ਪਿੱਛੇ ਲੱਗਦਾ ਹੈ, ਉਸ ਦਾ ਜੋ ਦਿਨ ਹੈ ਉਹ ਧੰਦਿਆਂ ਦੇ ਵਿੱਚ ਹੀ ਲੰਘ ਜਾਂਦਾ ਹੈ। ਧੰਦਾ ਧਾਵਤ ਦਿਨ ਗਿਆ, ਰੈਣ ਗਵਾਈ ਸੋਏ, ਅਤੇ ਰਾਤ ਸੌਂ ਕੇ ਹੀ ਗੁਜ਼ਰ ਜਾਂਦੀ ਹੈ। ਕੂੜ ਬੋਲ ਬਿਖ ਖਾਇਆ, ਮਨ ਮੁਖ ਚੱਲਿਆ ਰੋਏ। ਉਹ ਇਹੋ ਜਿਹਾ ਮਨੁੱਖ ਜਿਸ ਦੀ ਕਿ ਜ਼ਿੰਦਗੀ ਦੇ ਵਿੱਚ ਸਾਰਾ ਦਿਨ ਜੋ ਹੈ ਧੰਦਿਆਂ ਦੇ ਵਿੱਚ ਬੀਤ ਗਿਆ, ਰੈਣ ਸੌਂ ਕੇ ਬੀਤ ਗਈ, ਇਸੇ ਤਰ੍ਹਾਂ ਹੀ ਜ਼ਿੰਦਗੀ ਬੀਤ ਗਈ। ਕੂੜ ਬੋਲ ਬਿਖ ਖਾਇਆ, ਉਹ ਮਨੁੱਖ ਫਿਰ ਧੰਦਿਆਂ ਦੇ ਵਿੱਚ ਖਚਤ ਹੋ ਕੇ ਕੂੜ ਬੋਲ ਕੇ, ਝੂਠ ਬੋਲ ਕੇ ਬਿਖ ਰੂਪੀ ਜ਼ਹਿਰ ਖਾਂਦਾ ਹੈ। ਅਰਥਾਤ ਇਹ ਜੋ ਪਦਾਰਥ ਹਨ ਜਗਤ ਦੇ, ਇਹਨਾਂ ਦੇ ਵਿੱਚ ਹੀ ਲੱਗਾ ਰਹਿੰਦਾ ਹੈ। ਇਹੋ ਜਿਹਾ ਬਿਖ, ਇਹ ਜੋ ਸਾਰੇ ਪਦਾਰਥ ਹਨ ਇਹ ਬਿਖ ਰੂਪ ਹੀ ਹਨ, ਕਿਉਂਕਿ ਪਰਮਾਤਮਾ ਦੇ ਨਾਲ ਜੋੜਦੇ ਨਹੀਂ ਹਨ। ਕੂੜ ਬੋਲ ਬਿਖ ਖਾਇਆ, ਮਨ ਮੁਖ ਚੱਲਿਆ ਰੋਏ। ਅਤੇ ਮਨਮੁਖ ਜੋ ਹੈ ਆਪਣੇ ਮਨ ਦੇ ਮਗਰ ਲੱਗਾ ਹੋਇਆ, ਜੋ ਗੁਰੂ ਦਾ ਹੁਕਮ ਨਹੀਂ ਮੰਨਦਾ, ਉਹ ਫਿਰ ਇਸ ਜਗਤ ਤੋਂ ਰੋਂਦਾ ਹੀ ਜਾਂਦਾ ਹੈ, ਕਿਉਂਕਿ ਉਸਦੇ ਸਾਰੀ ਜ਼ਿੰਦਗੀ ਜੋ ਹੈ ਉਹ ਧੰਦਿਆਂ ਦੇ ਵਿੱਚ ਚਲੇ ਗਈ, ਕੋਈ ਉਸ ਨੂੰ ਪ੍ਰਾਪਤੀ ਨਾ ਹੋਈ। ਜੋ ਗੁਰੂ ਨੇ ਦੱਸਿਆ ਰਸਤਾ ਹੈ ਉਹ ਨਾ ਉਸਨੇ ਉਸ ਰਸਤੇ ਤੇ ਨਾ ਚੱਲਿਆ, ਉਸ ਦੀ ਸਾਰੀ ਜ਼ਿੰਦਗੀ ਇਸ ਤਰ੍ਹਾਂ ਹੀ ਬੀਤ ਗਈ ਅਤੇ ਉਹ ਜਾਣ ਲੱਗਿਆ ਫਿਰ ਇਸ ਜਗਤ ਤੋਂ ਰੋਂਦਾ ਹੀ ਜਾਂਦਾ ਹੈ। ਸਿਰੈ ਉੱਪਰ ਜਮ ਡੰਡ ਹੈ, ਦੂਜੈ ਭਾਏ ਪਤ ਖੋਏ। ਇਹੋ ਜਿਹੇ ਮਨਮੁਖ ਦੇ ਸਿਰ ਦੇ ਉੱਪਰ ਸਦਾ ਹੀ ਜਮ ਦਾ ਡੰਡ ਰਹਿੰਦਾ ਹੈ। ਜਮ ਦਾ ਡੰਡਾ ਸਦਾ ਹੀ ਉਸ ਦੇ ਸਿਰ ਦੇ ਉੱਤੇ ਰਹਿੰਦਾ, ਅਰਥਾਤ ਉਸ ਨੂੰ ਸਦਾ ਹੀ ਮੌਤ ਦਾ ਸਹਿਮ ਰਹਿੰਦਾ ਹੈ। ਦੂਜੈ ਭਾਏ ਪਤ ਖੋਏ, ਉਸ ਪਰਮਾਤਮਾ ਨੂੰ ਛੱਡ ਕੇ ਦੂਸਰੇ ਦੇ ਨਾਲ ਪਿਆਰ ਪਾ ਕੇ ਆਪਣੀ ਉਹ ਇੱਜ਼ਤ ਜੋ ਹੈ ਉਸ ਨੂੰ ਬਰਬਾਦ ਕਰ ਦਿੰਦਾ, ਉਸ ਨੂੰ ਖੋਹ ਦਿੰਦਾ ਹੈ। ਹਰ ਨਾਮ ਕਦੇ ਨਾ ਚੇਤਿਓ, ਫਿਰ ਆਵਾ ਜਾਣਾ ਓਏ। ਇਹੋ ਜਿਹਾ ਮਨਮੁਖ ਜਿਸ ਦੀ ਕਿ ਸਾਰੀ ਜ਼ਿੰਦਗੀ ਧੰਦਿਆਂ ਦੇ ਵਿੱਚ ਬੀਤ ਜਾਂਦੀ ਹੈ ਅਤੇ ਕੂੜ ਬੋਲ ਕੇ ਜ਼ਹਿਰ ਹੀ ਖਾਂਦਾ ਹੈ ਅਤੇ ਜਾਣ ਲੱਗਿਆਂ ਫਿਰ ਇਸ ਜਗਤ ਤੋਂ ਇਸ ਨੂੰ ਰੋਣਾ ਪੈਂਦਾ ਹੈ। ਇਸ ਦੇ ਸਿਰ ਉੱਤੇ ਸਦਾ ਹੀ ਜਮ ਦਾ ਡੰਡ, ਉਸ ਦਾ ਸਹਿਮ ਇਸ ਨੂੰ ਪਿਆ ਰਹਿੰਦਾ ਹੈ ਅਤੇ ਦੂਜੇ ਭਾਏ ਉਸ ਪਰਮਾਤਮਾ ਦੇ ਨਾਲੋਂ ਛੱਡ ਕੇ ਹੋਰ ਦੇ ਨਾਲ ਪਿਆਰ ਕਰਨ ਕਰਕੇ ਇਸ ਦੀ ਇੱਜ਼ਤ ਜੋ ਹੈ ਉਹ ਖੁਆਰ ਹੁੰਦੀ ਹੈ। ਹਰ ਨਾਮ ਕਦੇ ਨਾ ਚੇਤੇ, ਉਹ ਤੇ ਕਦੀ ਵੀ ਨਾਮ ਦੇ ਨਾਲ ਨਹੀਂ ਜੁੜਦਾ। ਇਸ ਕਰਕੇ ਆਵਣ ਜਾਣਾ ਹੋਏ, ਨਾਮ ਦੇ ਨਾਲ ਨਾ ਜੁੜਨ ਕਰਕੇ ਇਹ ਆਵਾ ਗਾਉਣ ਦੇ ਚੱਕਰ ਦੇ ਵਿੱਚ, ਜਨਮ ਮਰਨ ਦੇ ਚੱਕਰ ਦੇ ਵਿੱਚ ਪਿਆ ਰਹਿੰਦਾ ਹੈ। ਗੁਰ ਪ੍ਰਸਾਦੀ ਹਰ ਮਨ ਵਸੈ, ਜਮ ਡੰਡ ਨ ਲਾਗੈ ਕੋਏ। ਗੁਰੂ ਦੀ ਜੇ ਕਿਰਪਾ ਹੋਵੇ, ਜਿਹੜਾ ਗੁਰੂ ਦੇ ਰਸਤੇ ਤੇ ਫਿਰ ਤੁਰ ਪਵੇ, ਗੁਰੂ ਦੀ ਕਿਰਪਾ ਸਦਕਾ ਹਰ ਮਨ ਵਸੈ, ਉਹ ਪਰਮਾਤਮਾ ਦਾ ਨਾਮ ਅੰਦਰ ਮਨ ਦੇ ਵਿੱਚ ਵਸ ਜਾਵੇ, ਜਮ ਡੰਡ ਨ ਲਾਗੈ ਕੋਏ। ਫਿਰ ਉਸਨੂੰ ਜਮ ਦਾ ਡੰਡ ਜੋ ਹੈ ਉਹ ਉਸ ਦੇ ਸਿਰ ਤੇ ਨਹੀਂ ਰਹਿੰਦਾ, ਅਰਥਾਤ ਉਸ ਨੂੰ ਮੌਤ ਦਾ ਸਹਿਮ ਨਹੀਂ ਰਹਿੰਦਾ, ਉਹ ਮੌਤ ਦੇ ਸਹਿਮ ਦੇ ਵਿੱਚ ਕਦੀ ਵੀ ਨਹੀਂ ਰਹਿੰਦਾ। ਨਾਨਕ ਸਹਜੇ ਮਿਲ ਰਹੈ, ਕਰਮ ਪ੍ਰਾਪਤ ਹੋਏ। ਫਿਰ ਇਹੋ ਜਿਹਾ ਗੁਰਮੁਖ ਜਿਸ ਨੂੰ ਗੁਰੂ ਦੀ ਕਿਰਪਾ ਦੁਆਰਾ, ਜਿਸ ਦੇ ਅੰਦਰ ਉਹ ਵਾਹਿਗੁਰੂ ਦਾ ਨਾਮ ਵਸ ਗਿਆ ਹੈ, ਉਹ ਫਿਰ ਆਤਮਿਕ ਅਡੋਲਤਾ ਦੇ ਵਿੱਚ ਟਿਕਿਆ ਰਹਿੰਦਾ ਹੈ। ਨਾਨਕ ਸਹਿਜੇ ਮਿਲ ਰਹੈ, ਸਹਿਜ ਆਤਮਿਕ ਅਡੋਲਤਾ, ਉਹ ਫਿਰ ਆਤਮਿਕ ਅਡੋਲਤਾ ਦੇ ਵਿੱਚ ਟਿਕਿਆ ਰਹਿੰਦਾ ਹੈ। ਕਰਮ ਪ੍ਰਾਪਤ ਹੋਏ, ਪਰ ਇਹ ਆਤਮਿਕ ਅਡੋਲਤਾ ਜੋ ਹੈ ਉਸ ਵਾਹਿਗੁਰੂ ਦੀ ਬਖਸ਼ਿਸ਼ ਦੁਆਰਾ ਹੀ ਪ੍ਰਾਪਤ ਹੁੰਦੀ ਹੈ। ਬਖਸ਼ਿਸ਼ ਉਸ ਤੇ ਹੀ ਹੁੰਦੀ ਹੈ ਜਿਸ ਦੇ ਅੰਦਰ ਉਹ ਪਰਮਾਤਮਾ ਦਾ ਨਾਮ ਵਸ ਗਿਆ। ਨਾਮ ਉਸ ਤੇ ਹੀ ਅੰਦਰ ਵਸਦਾ ਹੈ ਜਿਸ ਦੇ ਉੱਤੇ ਗੁਰੂ ਦੀ ਕਿਰਪਾ ਹੋਈ। ਗੁਰੂ ਦੀ ਕਿਰਪਾ ਉਸ ਤੇ ਹੋਏਗੀ ਜੋ ਗੁਰੂ ਦੀ ਸ਼ਰਨ ਦੇ ਵਿੱਚ ਆਏਗਾ। ਸੋ ਜੋ ਗੁਰੂ ਦੀ ਸ਼ਰਨ ਦੇ ਵਿੱਚ ਆਇਆ, ਉਸ ਤੇ ਉਸ ਵਾਹਿਗੁਰੂ ਦੀ ਕਰਮ ਬਖਸ਼ਿਸ਼ ਮਿਲੀ ਉਸ ਨੂੰ ਅਤੇ ਉਸ ਦੇ ਅੰਦਰ ਆਤਮਿਕ ਅਡੋਲਤਾ ਪੈਦਾ ਹੋ ਗਈ। ਪੌੜੀ ਇੱਕ ਆਪਣੀ ਸਿਫਤੀ ਲਾਇਨ ਦੇ ਸਤਿਗੁਰ ਮੱਤੀ।
ਉਸ ਵਾਹਿਗੁਰੂ ਨੇ ਕਿਰਪਾ ਕਰਕੇ ਕਈਆਂ ਨੂੰ ਸਤਿਗੁਰੂ ਦੀ ਮੱਤ ਦੇ ਕੇ, ਦੇ ਸਤਿਗੁਰ ਮੱਤੀ, ਸਤਿਗੁਰੂ ਦੀ ਮੱਤ ਦੇ ਕੇ ਆਪਣੀ ਸਿਫਤੀ ਲਾਇਨ। ਇੱਕ ਇੱਕ ਕਿਉਂਕਿ ਕੱਕੇ ਨੂੰ ਸਿਹਾਰੀ ਹੈ, ਇੱਕ ਨੂੰ ਇਸ ਤਰ੍ਹਾਂ ਸਿਹਾਰੀ ਪਾ ਦਈਏ ਤਾਂ ਬਹੁਵਚਨ ਬਣ ਜਾਂਦਾ ਹੈ, ਅਰਥਾਤ ਕਈਆਂ ਨੂੰ ਉਸ ਵਾਹਿਗੁਰੂ ਨੇ ਸਤਿਗੁਰੂ ਦੀ ਮੱਤ ਦੇ ਕੇ ਕਈਆਂ ਨੂੰ ਉਸ ਦੀ ਵਾਹਿਗੁਰੂ ਦੀ ਸਿਫਤੀ ਦੇ ਵਿੱਚ ਲਾ ਦਿੱਤਾ ਹੈ। ਉਹ ਉਸ ਵਾਹਿਗੁਰੂ ਦੀ ਸਿਫਤੀ ਕਰਨ ਲੱਗ ਪਏ ਜਿਨ੍ਹਾਂ ਨੂੰ ਸਤਿਗੁਰੂ ਦੀ ਮੱਤ ਮਿਲ ਗਈ। ਇਕਣਾ ਨੂੰ ਨਾਉ ਬਖਸ਼ਿਓਣ ਅਸਥਿਰ ਹਰ ਸਤੀ, ਅਤੇ ਕਈਆਂ ਨੂੰ ਹਰ ਸਤੀ, ਸਤੀ ਜੋ ਸਤ ਹੈ, ਸਦਾ ਹੀ ਰਹਿਣ ਵਾਲਾ ਹੈ। ਅਸਥਿਰ ਨਾਉ, ਇਕਣਾ ਨੂੰ ਉਸ ਵਾਹਿਗੁਰੂ ਦਾ ਜੋ ਸਤ ਹੈ, ਸਦਾ ਹੀ ਰਹਿਣ ਵਾਲਾ ਹੈ, ਉਸ ਦੇ ਸਦਾ ਹੀ ਰਹਿਣ ਵਾਲੇ ਨਾਉ ਦੀ ਬਖਸ਼ਿਸ਼ ਕਰ ਦਿੱਤੀ। ਸਦਾ ਹੀ ਰਹਿਣ ਵਾਲੇ ਵਾਹਿਗੁਰੂ ਨੇ ਜੋ ਸਤੀ ਹੈ, ਸਤ ਹੈ, ਅਸਥਿਰ ਨਾਉ ਬਖਸ਼ੀਉਣ, ਉਹ ਨਾਉ ਜੋ ਸਦਾ ਰਹਿਣ ਵਾਲਾ ਹੈ, ਕਿਉਂਕਿ ਨਾਉ ਕਿਸ ਦਾ ਹੈ? ਉਹ ਵਾਹਿਗੁਰੂ ਦਾ ਜੋ ਸਤ ਹੈ, ਸਦਾ ਰਹਿਣ ਵਾਲਾ ਹੈ, ਇਸ ਕਰਕੇ ਉਸ ਦਾ ਨਾਉ ਵੀ ਸਤ ਹੈ। ਉਸਨੇ ਵਾਹਿਗੁਰੂ ਨੇ ਕਿਰਪਾ ਕਰਕੇ ਇਕਣਾ ਨੂੰ ਉਸ ਵਾਹਿਗੁਰੂ ਦਾ ਨਾਉ ਦੀ ਬਖਸ਼ਿਸ਼ ਕਰ ਦਿੱਤੀ, ਉਹ ਨਾਉ ਜੋ ਸਦਾ ਹੀ ਰਹਿਣ ਵਾਲਾ ਹੈ। ਪੌਣ ਪਾਣੀ ਬੈਸੰਤਰੋ ਹੁਕਮ ਕਰੇ ਭਗਤੀ। ਸਤਿਗੁਰੂ ਜੀ ਉਪਦੇਸ਼ ਕਰਦੇ ਕਹਿ ਰਹੇ ਹਨ ਕਿ ਜੋ ਪੌਣ ਪਾਣੀ ਬਸੰਤਰੋ, ਇਹ ਜੋ ਤੱਤ ਹਨ, ਪਵਨ, ਹਵਾ, ਪਾਣੀ, ਬਸੰਤਰ, ਅੱਗ ਇਤਿਆਦਿ, ਇਸ ਤਰ੍ਹਾਂ ਦੇ ਇਹ ਜੋ ਸਾਰੇ ਤੱਤ ਹਨ, ਇਹ ਵੀ ਉਸ ਦੇ ਹੁਕਮ ਦੇ ਵਿੱਚ ਚੱਲ ਰਹੇ ਹਨ। ਉਸ ਦੇ ਹੁਕਮ ਦੇ ਵਿੱਚ ਚੱਲ ਕੇ ਹੀ ਮਾਨੋ ਭਗਤੀ ਕਰ ਰਹੇ ਹਨ, ਉਸ ਵਾਹਿਗੁਰੂ ਦੀ ਭਗਤੀ ਕਰ ਰਹੇ ਹਨ ਉਸ ਦੇ ਹੁਕਮ ਦੇ ਵਿੱਚ ਚੱਲ ਕੇ। ਕਿਉਂਕਿ ਜਪਜੀ ਸਾਹਿਬ ਦੇ ਵਿੱਚ ਵੀ ਅਤੇ ਰਹਿਰਾਸ ਸਾਹਿਬ ਦੇ ਵਿੱਚ ਵੀ ਆਪਾਂ ਰੋਜ਼ ਪਾਠ ਕਰਦੇ ਹਾਂ, ਗਾਵੈ ਤੂਣੁ ਪੌਣ ਪਾਣੀ ਬੈਸੰਤਰ, ਤੈਨੂੰ ਗਾ ਰਹੇ ਹਨ। ਗਾਉਂਦੇ ਕਿਸ ਤਰ੍ਹਾਂ ਹਨ? ਉਸ ਦੇ ਹੁਕਮ ਦੇ ਵਿੱਚ ਚੱਲ ਰਹੇ ਹਨ।
ਉਸ ਦੇ ਹੁਕਮ ਦੇ ਵਿੱਚ ਚੱਲਣਾ ਹੀ ਉਸ ਨੂੰ ਗਾਉਣਾ ਹੈ, ਉਸ ਦੀ ਭਗਤੀ ਕਰਨੀ ਹੈ। ਤੋ ਸਤਿਗੁਰੂ ਜੀ ਇੱਥੇ ਵੀ ਇਹ ਕਹਿ ਰਹੇ ਹਨ ਕਿ ਪੌਣ ਪਾਣੀ ਬੈਸੰਤਰੋ ਹੁਕਮ ਕਰੇ ਭਗਤੀ। ਇਹ ਸਾਰੇ ਤੱਤ ਜੋ ਹਨ ਉਸ ਦੇ ਹੁਕਮ ਦੇ ਵਿੱਚ ਚੱਲਦੇ ਹਨ। ਇਹ ਹੁਕਮ ਵਿੱਚ ਚੱਲਣਾ ਹੀ ਉਸ ਵਾਹਿਗੁਰੂ ਦੀ ਭਗਤੀ ਹੈ। ਇਹਨਾਂ ਨੂੰ ਭਉ ਅਗਲਾ ਪੂਰੀ ਬਣਤ ਬਣਤੀ। ਇਹਨਾਂ ਨੂੰ ਇਹ ਜੋ ਤੱਤ ਹਨ, ਪੌਣ, ਪਾਣੀ, ਬੈਸੰਤਰ, ਇਹਨਾਂ ਨੂੰ ਉਸ ਵਾਹਿਗੁਰੂ ਦਾ ਬਹੁਤ ਹੀ ਡਰ ਹੈ। ਭਉ ਅਗਲਾ, ਇਹ ਉਸ ਦੇ ਡਰ ਦੇ ਵਿੱਚ ਰਹਿੰਦੇ ਹਨ। ਇਹੋ ਜਿਹੀ ਉਸ ਵਾਹਿਗੁਰੂ ਨੇ ਪੂਰੀ ਬਣਤ ਬਣਾਈ, ਇਹੋ ਜਿਹੀ ਅਚਰਜ ਪੂਰੀ ਬਣਤ ਬਣਾ ਦਿੱਤੀ ਹੈ ਉਸ ਸਤਿਗੁਰੂ ਨੇ ਕਿ ਜੋ ਕੁਛ ਵੀ ਉਸਨੇ ਪੈਦਾ ਕੀਤਾ ਉਹ ਸਭ ਕੁਛ ਉਸਦੇ ਹੁਕਮ ਦੇ ਵਿੱਚ ਹੀ ਚੱਲ ਰਿਹਾ ਹੈ। ਇਹ ਧਰਤੀ ਘੁੰਮ ਰਹੀ ਹੈ, ਸੂਰਜ ਘੁੰਮ ਰਿਹਾ ਹੈ, ਚੰਦ ਘੁੰਮ ਰਿਹਾ ਹੈ। ਸੂਰਜ ਆਪਣੇ ਟਾਈਮ ਸਿਰ ਦਿਨ ਵੇਲੇ ਸਵੇਰੇ ਚੜ੍ਹਦਾ ਹੈ, ਸ਼ਾਮ ਨੂੰ ਦੂਸਰੇ ਪਾਸੇ ਚਲਾ ਜਾਂਦਾ ਹੈ। ਇਸੇ ਤਰ੍ਹਾਂ ਧਰਤੀ ਘੁੰਮ ਘੁੰਮ ਕੇ ਧਰਤੀ ਜਿਹੜੀ ਸਾਹਮਣੇ ਸੂਰਜ ਦੇ ਆ ਜਾਂਦੀ ਹੈ, ਉਸ ਵੇਲੇ ਇਸ ਤੇ ਦਿਨ ਹੋ ਜਾਂਦਾ ਹੈ, ਦੂਸਰੇ ਪਾਸੇ ਰਾਤ ਹੋ ਜਾਂਦੀ ਹੈ। ਇਹ ਸਭ ਕੁਝ ਉਸਦੇ ਹੁਕਮ ਦੇ ਵਿੱਚ ਹੀ ਚੱਲ ਰਿਹਾ ਹੈ। ਇਹ ਹੁਕਮ ਦੇ ਵਿੱਚ ਚੱਲਣਾ ਹੀ ਇਹ ਉਸ ਦੀ ਭਗਤੀ ਕਰ ਰਹੇ ਹਨ। ਤੋ ਸਤਿਗੁਰੂ ਜੀ ਇਸ ਕਰਕੇ ਉਪਦੇਸ਼ ਕਰਦੇ ਹਨ, ਪੌਣ ਪਾਣੀ ਬੈਸੰਤਰੋ ਹੁਕਮ ਕਰੇ ਭਗਤੀ, ਇਹਨਾਂ ਨੂੰ ਭਉ ਅਗਲਾ ਪੂਰੀ ਬਣਤ ਬਣਤੀ। ਸਭ ਇੱਕੋ ਹੁਕਮ ਵਰਤਦਾ ਮੰਨਿਆ ਸੁਖ ਪਾਈ। ਸਾਰੇ ਪਾਸੇ ਉਸ ਇੱਕ ਵਾਹਿਗੁਰੂ ਦਾ ਹੀ ਹੁਕਮ ਚੱਲ ਰਿਹਾ ਹੈ। ਸਭ ਕੁਝ, ਸਾਰੀ ਸ੍ਰਿਸ਼ਟੀ ਉਸ ਦੇ ਹੁਕਮ ਦੇ ਵਿੱਚ ਹੈ। ਜਿਹੜਾ ਕੋਈ ਹੁਕਮ ਮੰਨਦਾ ਹੈ ਉਹ ਫਿਰ ਸੁੱਖ ਪਾਉਂਦਾ ਹੈ। ਮੰਨਿਆ ਇੱਕੋ ਹੁਕਮ ਵਰਤਦਾ ਮੰਨਿਆ ਸੁਖ ਪਾਈ। ਜੇ ਉਸ ਵਾਹਿਗੁਰੂ ਦਾ ਹੁਕਮ ਮੰਨ ਲਿਆ ਜਾਵੇ ਤਾਂ ਫਿਰ ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ। ਉਸ ਦਾ ਹੁਕਮ ਮੰਨਣਾ, ਉਸ ਦੀ ਰਜ਼ਾ ਦੇ ਵਿੱਚ ਚੱਲਣਾ, ਉਸ ਦੇ ਭਾਣੇ ਦੇ ਵਿੱਚ ਚੱਲਣਾ, ਇਹੀ ਭਾਣੇ ਦੇ ਵਿੱਚ ਚੱਲ ਕੇ, ਰਜ਼ਾ ਦੇ ਵਿੱਚ ਚੱਲ ਕੇ ਹੀ ਸੁੱਖ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਸਤਿਗੁਰੂ ਕਿਰਪਾ ਕਰਨ, ਜੋ ਸਾਨੂੰ ਉਪਦੇਸ਼ ਕਰਦੇ ਹਨ ਸਾਡੇ ਹਿਰਦੇ ਦੇ ਵਿੱਚ ਵਸ ਸਕਣ ਅਤੇ ਸਾਡਾ ਜਨਮ ਜੋ ਹੈ ਉਹ ਸੁਹੇਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।